SMTV ਦੇਖ ਰਹੇ ਹੋ, ਮੈਂ ਹਾਂ simranjotsinghmakkar। ਅੱਜ ਸਵੇਰ ਤੋਂ ਜਗਦੀਪ ਸਿੰਘ ਥਲੀ ਬਹੁਤ ਸੋਹਣੇ ਤਰੀਕੇ ਨਾਲ ਡਟੇ ਹੋਏ ਸੀ, ਪੱਤਰਕਾਰੀ ਕਰ ਰਹੇ ਸੀ ਔਰ ਇਹਨਾਂ ਦੇ ਅਸੀਂ ਦੇਖਿਆ ਕਿ ਸੱਟ ਵੀ ਲੱਗੀ। ਜਗਦੀਪ ਥਲੀ ਸਾਡੇ ਨਾਲ ਨੇ। ਥਲੀ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ SMTV ਤੇ ਜੀ।
ਬਹੁਤ ਸ਼ੁਕਰੀਆ ਬਾਈ, ਸ਼ੁਕਰੀਆ।
ਥਲੀ ਸਾਹਿਬ, ਸਾਨੂੰ ਥੋੜ੍ਹਾ ਜਿਹਾ ਦੱਸੋ ਸਵੇਰ ਤੋਂ ਸਿਲਸਿਲੇਵਾਰ ਜਿਵੇਂ ਪੱਤਰਕਾਰ ਡਿਟੇਨ ਕੀਤੇ ਗਏ, ਫਿਰ ਰਤਨ ਧਾਲੀਵਾਲ ਦਾ, ਸੱਚਬਾਣੀ ਵਾਲੇ ਦਾ, ਤੁਹਾਡੇ ਵੀ ਸੱਟ ਲੱਗੀ ਹੈ, ਸਿਲਸਿਲੇਵਾਰ ਹੋਇਆ ਕੀ ਸਾਰੇ ਦਿਨ?
ਬਾਈ ਜੀ, ਜਿਵੇਂ ਸਵੇਰ ਤੋਂ ਹੀ ਜਿਹੜੀ ਅੱਜ ਦੀ ਕਾਲ ਸੀਗੀ ਤਾਂ ਇੱਕ ਪੱਤਰਕਾਰਾਂ ਨੂੰ ਤਾਂ ਚਲੋ ਆਪਣਾ ਪੱਖ ਦਿਖਾਉਣਾ ਹੁੰਦਾ, ਪਰ ਇਹਦੇ ਵਿੱਚ ਜਿਹੜਾ ਪੱਤਰਕਾਰਾਂ ਨੂੰ ਹਿਰਾਸਤ ਦੇ ਵਿੱਚ ਲੈਣਾ, ਉਹ ਗੱਲ ਸਮਝ ਨਹੀਂ ਸੀ ਆ ਰਹੀ ਵੀ ਕਿਉਂ ਅਜਿਹਾ ਕਿਉਂ ਕੀਤਾ ਜਾ ਰਿਹਾ। ਜਿਹਨਾਂ ਦੀ ਕਾਲ ਸੀਗੀ, ਆਗੂਆਂ ਨੂੰ ਡਿਟੇਨ ਕੀਤਾ ਜਾ ਰਿਹਾ ਸੀ, ਹਿਰਾਸਤ 'ਚ ਲਿਆ ਜਾ ਰਿਹਾ ਸੀ ਜਾਂ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਸੀਗਾ, ਤਾਂ ਉਹ ਇੱਕ ਵੱਖਰੀ ਗੱਲ ਹੈ, ਤਾਂ ਉਹ ਇੱਕ ਵੱਖਰੀ ਗੱਲ ਹੈ, ਠੀਕ ਹੈ।
ਜੀ
ਉਹ ਜੇ ਉਹਨਾਂ ਨੂੰ ਨਜ਼ਰਬੰਦ ਕੀਤਾ ਜਾਂਦਾ ਘਰ ਦੇ ਵਿੱਚ ਤਾਂ ਪੱਤਰਕਾਰਾਂ ਨੇ ਉਹਨਾਂ ਚੀਜ਼ਾਂ ਨੂੰ ਦਿਖਾਉਣਾ ਤੇ ਇਹ ਇੱਕ ਸਾਡਾ ਫਰਜ਼ ਸੀਗਾ, ਪਰ ਪੱਤਰਕਾਰਾਂ ਨੂੰ ਹੀ ਚੁੱਕ ਲਿਆ ਗਿਆ ਤੇ ਸਾਨੂੰ ਉੱਥੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਇਹ ਆਉਂਦੀਆਂ ਰਹੀਆਂ ਜਦੋਂ ਪੁਲਿਸ ਹਿਰਾਸਤ 'ਚ ਲੈਂਦੀ ਸੀ ਨੌਜਵਾਨਾਂ ਨੂੰ ਵੀ ਨਹੀਂ ਜੀ, ਇਹ ਤਾਂ ਜੀ ਦੇਖੋ ਜੀ, ਇਹ ਜਿਹੜੇ ਨੌਜਵਾਨ ਆ ਜੀ, ਇਹ ਤਾਂ ਵੈਸੇ ਹੀ ਪੁਲਿਸ ਨੂੰ ਲੋੜੀਂਦੇ ਆ, ਇਹ ਪੀਓ ਨੇ, ਇਹ ਭਗੌੜੇ ਨੇ ਤੇ ਤੁਸੀਂ ਇਹਨਾਂ ਦੀ ਵੀਡੀਓ ਨਾ ਬਣਾਓ, ਇਹ ਉਸ ਮਾਮਲੇ 'ਚ ਹਿਰਾਸਤ 'ਚ ਨਹੀਂ ਲਏ ਜਾ ਰਹੇ, ਇਹ ਤਾਂ ਦੋ ਚਾਰ।
ਜੀ। ਥਲੀ ਸਾਹਿਬ, ਮੈਂ ਰੋਕਣਾ ਚਾਹੁੰਦਾ ਤੁਹਾਨੂੰ, ਜਿਹੜੇ ਨੌਜਵਾਨਾਂ ਦੀ ਤੁਸੀਂ ਉੱਥੇ ਮੌਜੂਦ ਸੀ, ਗਿਣਤੀ ਕਿੰਨੀ ਕੁ ਸੀਗੀ ਜੀ ਉਹਨਾਂ ਦੀ?
ਬਾਈ ਜੀ, ਜਿਹੜੇ ਤਾਂ ਜਦੋਂ ਪਹਿਲਾਂ ਚਾਰ 'ਚ ਜਿਹੜੇ ਪੂਰੇ ਬਿਲਕੁਲ ਕੋਠੀ ਦੇ ਲਾਗੇ ਪਹੁੰਚ ਗਏ ਸੀਗੇ, ਕਿਲੋਮੀਟਰ ਦੇ ਫਾਸਲੇ 'ਤੇ, ਜਿੱਥੇ ਬੈਰੀਕੇਟਿੰਗ ਪ੍ਰੋਪਰ ਕੀਤੀ ਹੋਈ ਸੀਗੀ, ਉੱਥੇ ਤਾਂ 4-5 ਹੀ ਨੌਜਵਾਨ ਸੀਗੇ। ਔਰ ਉਹ 5 ਨੌਜਵਾਨਾਂ ਨੂੰ ਜਦੋਂ ਫੜਿਆ ਗਿਆ ਤਾਂ ਇਹ ਕਿਹਾ ਗਿਆ ਪੁਲਿਸ ਵੱਲੋਂ, ਜਦੋਂ ਅਸੀਂ ਕੈਮਰੇ ਚਲਾ ਰਹੇ ਸੀਗੇ, ਵੀ ਬਾਈ ਜੀ ਤੁਸੀਂ ਵੀਡੀਓ ਨਾ ਬਣਾਓ, ਇਹ ਤਾਂ ਵੈਸੇ ਹੀ ਭਗੌੜੇ ਆ ਜੀ, ਇਹ ਤਾਂ ਸਾਨੂੰ ਨਸ਼ੇ ਦੇ ਕੇਸ ਦੇ ਵਿੱਚ ਚਾਹੀਦੇ ਲੋੜੀਂਦੇ ਆ, ਇਹ ਭੱਜੇ ਹੋਏ ਸੀਗੇ, ਹੁਣ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ। ਇਸ ਤਰ੍ਹਾਂ ਦੀਆਂ ਗੱਲਾਂ, ਬੇਤੁਕੀਆਂ ਗੱਲਾਂ ਜਿਹੜੀਆਂ ਹੈਗੀਆਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਸੀ। ਅਸੀਂ ਉਹਨਾਂ ਨੂੰ ਸਵਾਲ ਵੀ ਮੈਂ ਕੀਤਾ ਕਿ ਬਾਈ ਜੀ, ਜੇ ਇਹ ਭਗੌੜੇ ਆ ਤਾਂ ਤੁਸੀਂ ਇਹ ਦੱਸੋ ਵੀ ਇਹ ਇੱਥੇ ਚੱਲ ਕੇ ਤੁਹਾਡੇ ਕੋਲ ਕਿਉਂ ਆਉਂਗੇ?
ਜੀ ਜੀ
ਦੇਖੋ ਇੱਦਾਂ ਵੀ ਮੁਲਕ, ਪਰ ਫੇਰ ਵੀ ਉਸ ਤੋਂ ਬਾਅਦ ਜਿੱਥੇ ਵੱਡੇ ਇਕੱਠ ਸੀਗੇ ਉੱਥੇ ਵੀ ਕਿਤੇ ਨਾ ਕਿਤੇ ਕਿਹਾ ਰੋਕਿਆ ਜਾ ਰਿਹਾ ਸੀਗਾ ਵੀ ਕਵਰੇਜ ਨਾ ਕੀਤੀ ਜਾ। ਪਰ ਸਾਡਾ ਇਹੀ ਕਹਿਣਾ ਸੀ ਵੀ ਅਸੀਂ ਇਹ ਨਾ ਸਮਝਿਆ ਜਾਵੇ ਵੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਏ ਹੋਏ ਹਾਂ, ਅਸੀਂ ਇੱਕ ਦਿਖਾਉਣ ਦੇ ਲਈ ਆਏ ਹੋਏ ਹਾਂ।
ਜੀ
ਹੋ ਸਕਦਾ ਇਹ ਆਏ ਹੋਏ ਲੋਕ ਪੁਲਿਸ ਦੇ ਉੱਤੇ ਕੋਈ ਅਜਿਹਾ ਤਸ਼ੱਦਦ ਹੋ ਜੇ ਜਾਂ ਪੁਲਿਸ ਦੇ ਨਾਲ ਅਜਿਹੀ ਭਿੜਤ ਹੋ ਜੇ ਜਿਹਦੇ ਵਿੱਚ ਸਾਡੇ ਭਰਾ ਪੁਲਿਸ ਵਾਲੇ ਜ਼ਖਮੀ ਹੋ ਜਾਣ, ਕਿਸੇ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਜੇ, ਉਹ ਵੀ ਤਾਂ ਦਿਖਾਵਾਂਗੇ ਨਾ। ਤੇ ਕੱਲ੍ਹ ਨੂੰ ਇਹ ਕਹਿ ਦਿੱਤਾ ਜਾਵੇ ਵੀ ਜੀ ਨੌਜਵਾਨਾਂ ਦਾ ਜੀ ਪੁਲਿਸ ਦੇ ਨਾਲ ਇਹ ਕੀਤਾ ਜਾਂ ਉਹ ਹੋਇਆ ਹੀ ਨਾ ਹੋਵੇ, ਤਾਂ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਤਮਾਮ ਚੀਜ਼ਾਂ ਦੋਵੇਂ ਪੱਖ ਦਿਖਾਉਣਾ ਚਾਹੁੰਦੇ ਹਾਂ ਜੀ। ਤੁਸੀਂ ਬਹੁਤ ਸਾਰੀ, ਮੈਂ ਇੱਕ ਭੰਡਾਲ ਸਾਹਿਬ ਨੇ, ਪਰਮਿੰਦਰ ਭੰਡਾਲ ਜੀ ਅੰਮ੍ਰਿਤਸਰ ਤੋਂ ਆਏ ਹੋਏ ਸੀਗੇ ਤੇ ਉਹਨਾਂ ਦੀ ਇੰਨੀ ਵਧੀਆ ਭੂਮਿਕਾ ਰਹੀ ਨਾ ਮੱਕੜ ਸਾਹਿਬ, ਔਰ ਮੈਂ ਕਹਿੰਦਾ ਜੇ ਉਹ ਅੱਜ ਨਾ ਹੁੰਦੇ ਤਾਂ ਵੱਡਾ ਨੌਜਵਾਨਾਂ ਦਾ ਉੱਤੇ ਲਾਠੀ ਚਾਰਜ ਹੋ ਜਾਂਦਾ।
ਜੀ ਜੀ।
ਇੱਕ SHO ਨੇ ਵਿਰੋਧ।
police ਮੁਲਾਜ਼ਮ ਸੀਗੇ ਉਹ? ਪੁਲਿਸ ਮੁਲਾਜ਼ਮ ਸੀਗੇ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਥਲੀ ਸਾਹਿਬ, ਇਹ ਇਸ ਤਰ੍ਹਾਂ ਦੀ ਐਮਰਜੈਂਸੀ ਵਰਗਾ ਮਾਹੌਲ ਤੁਸੀਂ ਪਹਿਲਾਂ ਇੰਨੇ ਸਾਲਾਂ ਤੋਂ ਪੱਤਰਕਾਰੀ ਕਰ ਰਹੇ ਹੋ, ਕਦੇ ਪੱਤਰਕਾਰਾਂ ਨੂੰ ਐ ਰੋਕਿਆ ਗਿਆ? ਤੁਹਾਡੇ ਕੋਈ ਇਨਸੀਡੈਂਟ ਯਾਦ ਆਉਂਦਾ ਹੋਵੇ?
ਨਹੀਂ ਬਾਈ ਜੀ, ਇਸ ਤਰ੍ਹਾਂ ਦਾ ਤਾਂ ਕੋਈ ਨਹੀਂ ਆਇਆ। ਕਾਂਗਰਸ ਦੇ ਵਿੱਚ ਵੀ ਆਪਾਂ ਇਸ ਗੱਲ ਤੋਂ ਤਾਂ ਮੁਨਕਰ ਹੁੰਦੇ ਨਹੀਂ ਵੀ ਧੱਕੇਸ਼ਾਹੀ ਨਹੀਂ ਹੋਈ। ਕਾਂਗਰਸ ਦੇ ਉਹਦੇ ਵਿੱਚ ਵੀ ਬੜੀ ਧੱਕੇਸ਼ਾਹੀ ਹੋਈ ਆ, ਪਰ ਪੱਤਰਕਾਰਾਂ ਨੂੰ ਤਾਂ ਕਿਤੇ ਇਸ ਤਰ੍ਹਾਂ ਨਹੀਂ ਸੀਗਾ ਵੀ ਹਾਂਜੀ ਚੈਨਲ ਬੰਦ ਕਰ ਦੇਣੇ ਜਾਂ ਤੁਸੀਂ ਦਿਖਾਓ ਨਾ, ਇਹ ਨਾ ਕਰੋ। ਤਾਂ ਉਹ ਚੀਜ਼ਾਂ ਦੇ ਉੱਤੇ ਥੋੜ੍ਹਾ ਜਿਹਾ ਹੁੰਦਾ ਵੀ ਯਾਰ ਤੁਸੀਂ ਪੱਤਰਕਾਰ ਨੂੰ ਤਾਂ ਘੱਟੋ ਘੱਟ ਜਿਹੜੇ ਹੈਗੇ ਆ ਦਿਖਾ ਰਹੇ ਆ ਸਾਰੇ ਪੱਖ। ਹਾਂ, ਇੱਕ ਹੁੰਦਾ ਵੀ ਪੱਤਰਕਾਰੀ ਦੀ ਨਾਮ ਪੱਤਰਕਾਰੀ ਦਾ ਲੈ ਕੇ ਉਹ ਕੰਮ ਕੋਈ ਹੋਰ ਕਰ ਰਿਹਾ। ਅਸੀਂ ਤਾਂ ਲੱਖੇ ਸਿਧਾਣੇ ਨੂੰ ਵੀ ਸਵਾਲ ਕੀਤੇ ਨੇ ਵੀ ਭਾਈ ਜੀ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ ਵੀ ਤੁਸੀਂ ਸਿਰਫ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਲੱਗੇ ਹੋਏ ਹੋ।
ਜੀ।
ਤਾਂ ਅਸੀਂ ਤਮਾਮ ਬਿਲਕੁਲ ਕੀਤਾ ਜੀ, ਮੈਂ ਲੱਖਾ ਸਿਧਾਣਾ ਨੂੰ ਮੈਂ ਸਵਾਲ ਕੀਤਾ, ਮੈਂ ਲੱਖਾ ਸਿਧਾਣਾ ਨੂੰ ਇਹ ਵੀ ਸਵਾਲ ਕੀਤਾ ਵੀ ਭਾਨਾ ਸਿੱਧੂ ਹੀ ਕਿਉਂ, ਪਿੱਛੇ ਅੰਮ੍ਰਿਤਪਾਲ ਹੋਰਾਂ ਦਾ ਹੋਇਆ ਤਾਂ ਉਹ ਲੋਕ ਜਿਹੜੇ ਲੋਕਾਂ ਦੇ ਸਵਾਲ ਸੀ, ਲੱਖਾ ਸਿਧਾਣਾ ਨੂੰ ਮੈਂ ਕੀਤੇ ਸਵਾਲ।
ਇਹ ਸਵਾਲ ਤੁਸੀਂ ਕੀਤਾ? ਤੇ ਕੀ ਜਵਾਬ ਕੀ ਆਇਆ, ਥੋੜਾ ਸੰਖੇਪ ਚ ਜੇ ਦੱਸਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ ਬਾਈ, ਲੱਖਾ ਸਿਧਾਣਾ ਨੇ ਕਿਹਾ ਵੀ ਜਦੋਂ ਅੰਮ੍ਰਿਤਪਾਲ ਦੀ ਗੱਲ ਹੈ, ਦੀਪ ਸਿੱਧੂ 26 ਜਨਵਰੀ ਦਾ ਮਾਮਲਾ ਸੀਗਾ, ਉਹ ਸਵਾਲ ਕੀਤਾ, ਉਹ ਕਹਿੰਦਾ ਮੈਂ ਤਾਂ ਖੁਦ ਭਗੌੜਾ ਸੀ। ਤੇ ਜਦੋਂ ਅੰਮ੍ਰਿਤਪਾਲ ਦੀ ਗੱਲ ਕੀਤੀ ਤਾਂ ਉਹ ਕਹਿੰਦਾ ਵੀ 18 ਤਰੀਕ ਨੂੰ, ਇਹ 18 ਮਾਰਚ ਨੂੰ ਪੁਲਿਸ ਦੀ ਹਾਜ਼ਰੀ ਦੇ ਵਿੱਚ ਮੈਂ ਇਕੱਲੇ ਨਾਲ ਬੋਲਿਆ ਸੀ ਵੀ ਇਹ ਧੱਕਾ ਹੋ ਰਿਹਾ। ਮੈਂ ਲੋਕਾਂ ਨੂੰ ਵੀ ਲਾਮਬੰਦ ਕਰਨ ਦੇ ਲਈ ਹੋਕੇ ਦਵਾਏ, ਫੋਨ ਕੀਤੇ, ਕਿਉਂਕਿ ਨੈੱਟ ਬੰਦ ਸੀ। ਲੱਖਾ ਸਿਧਾਣਾ ਕਹਿੰਦਾ ਮੈਂ ਫੋਨ ਕੀਤੇ ਔਰ ਮੈਂ ਲਗਾਤਾਰ ਮੇਰੀ ਵੀਡੀਓ ਅੱਜ ਵੀ ਪਈਆਂ। ਉਹ ਕਹਿੰਦਾ ਪੁਲਿਸ ਦੀ ਸਾਹਮਣੇ ਫੋਰਸ ਦੇ ਵਿੱਚ ਮੈਂ ਕਿਹਾ ਵੀ ਇਹ ਧੱਕਾ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇੱਕ ਬੰਦਾ ਅੰਮ੍ਰਿਤ ਛਕਾ ਰਿਹਾ ਵੀ ਉਹਨੂੰ ਕਿਉਂ ਇਸ ਤਰ੍ਹਾਂ ਤੁਸੀਂ NSA ਲਗਾ ਰਹੇ ਹੋ, ਵੀ ਜੇ ਉਹਨਾਂ ਨੇ ਥਾਣੇ ਦਾ ਘਿਰਾਓ ਕੀਤਾ ਉਹ ਵਾਲੀ FIR ਉਹ ਤੁਸੀਂ ਪੰਜਾਬ ਦੇ ਵਿੱਚ ਕਰ ਦਿਓ। ਉਹ ਤਮਾਮ ਚੀਜ਼ਾਂ ਦੇ ਉੱਤੇ ਜਿਹੜੇ ਮਤਲਬ ਕਿ ਵਿਰੋਧੀਆਂ ਦੇ ਵੀ ਸਵਾਲ ਸੀਗੇ। ਤਾਂ ਫਰਜ਼ ਪੱਤਰਕਾਰੀ ਦਾ ਫਰਜ਼ ਬਾਈ ਇਹੀ ਹੁੰਦਾ, ਇੱਕ ਤੁਸੀਂ ਕਿਸੇ ਦੇ ਨਾਲ ਮਿੱਤਰਤਾ ਨਿਭਾਉਂਦੇ ਹੋ, ਪਰ ਜਦੋਂ ਤੁਹਾਡੇ ਹੱਥ ਦੇ ਵਿੱਚ ਇੱਕ ਮਾਈਕ ਆ ਤਾਂ ਮੱਕੜ ਬਾਈ ਤੁਸੀਂ ਵੀ ਸਮਝਦੇ ਹੋ, ਜਦੋਂ ਆਪਾਂ ਦੀਪ ਸਿੱਧੂ ਦੀ ਵੀ ਇੰਟਰਵਿਊ ਕਰਦੇ ਰਹੇ ਹਾਂ, ਤੁਸੀਂ ਵੀ ਕੀਤੀਆਂ ਨੇ, ਤਾਂ ਸਾਨੂੰ ਇਹ ਕਹਿੰਦੇ ਰਹੇ ਆ ਵੀ ਇਹ ਜੀ ਦੱਲੇ ਨੇ, ਇਹ ਫਲਾਣਾ ਨੇ, ਇਹੋ ਜਿਹੇ ਸ਼ਬਦ ਜਿਹੜੇ ਇੱਥੇ ਨਹੀਂ ਦੱਸੇ ਜਾ ਸਕਦੇ, ਉਹ ਸ਼ਬਦ ਵੀ ਵਰਤੇ ਆ ਵੀ ਦੀਪ ਸਿੱਧੂ ਦੇ ਵਿਰੋਧੀ ਨੇ, ਇਹ ਜਾਣ ਕੇ ਪਲਾਂਟ ਕੀਤੇ ਹੋਏ ਨੇ।
ਜੀ ਜੀ ਜੀ।
ਇਹਦਾ ਮਤਲਬ ਇਹ ਸੀ ਜੇ ਸਾਨੂੰ ਗਾਲਾਂ ਪਈਆਂ ਤਾਂ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਪੱਤਰਕਾਰੀ ਨਿਭਾਈ ਹੈ, ਅਸੀਂ ਦੋਸਤੀਆਂ ਨਹੀਂ ਪੁਗਾਈਆਂ ਅਸੀਂ।
ਹੁਣ ਜਿਹੜੇ ਜਰਨਲਿਸਟਾਂ ਨੂੰ ਡਿਟੇਨ ਕੀਤਾ ਸੀ ਉਹਨਾਂ ਨੂੰ ਛੱਡ ਦਿੱਤਾ?
ਹਾਂਜੀ, ਉਹ 3-4 ਘੰਟੇ ਰੱਖਣ ਤੋਂ ਬਾਅਦ ਜਦੋਂ ਇੱਕ ਫੈਲੀ ਮੀਡੀਆ ਦੇ ਵਿੱਚ ਪ੍ਰੋਪਰ ਗੱਲਬਾਤ, ਜਦੋਂ ਅਸੀਂ ਵੀ ਆਵਾਜ਼ ਚੁੱਕੀ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤਾਂ ਉਹਨਾਂ ਨੂੰ ਛੱਡਿਆ ਗਿਆ ਬਾਈ ਜੀ।
ਤੁਹਾਡੇ ਸੱਟ ਲੱਗੀ ਸੀ, ਤੁਸੀਂ ਠੀਕ ਹੋ?
ਹਾਂਜੀ, ਮੈਂ ਠੀਕ ਹਾਂ। ਉਹ ਜਦੋਂ ਬੈਰੀਕੇਡ ਤੋੜ ਰਹੇ ਸੀ ਨੌਜਵਾਨ ਤਾਂ ਉਸ ਵਕਤ ਮੈਂ ਭੱਜਿਆ ਜਾ ਰਿਹਾ ਸੀ, ਪਿੱਛੋਂ ਕਿਸੇ ਨੇ ਧੱਕਾ ਮਾਰਿਆ ਤੇ ਧੱਕਾ ਵੱਜਣ ਦੇ ਨਾਲ ਬਾਈ ਜੀ ਪੈਰ ਦੀ ਚਰਬੀ ਫਟ ਗਈ ਤੇ ਉਸ ਤੋਂ ਬਾਅਦ ਮੈਂ ਬੈਠ ਕੇ ਇੱਕ ਦੋ ਇੰਟਰਵਿਊ ਕੀਤੀਆਂ, ਪਰ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ, ਮੇਰਾ ਪੈਰ ਥੱਲੇ ਧਰਤੀ ਨਾਲ ਨਹੀਂ ਲੱਗ ਰਿਹਾ ਜੀ।
ਹੁਣ ਇਹਨਾਂ ਦਾ ਅੱਗੇ ਕੀ ਸਟੈਂਡ ਹੈ? ਹੁਣ ਉੱਥੇ ਬੈਠੇ ਨੇ ਰਾਤ ਨੂੰ ਨੌਜਵਾਨ ਜਾਂ ਉੱਥੋਂ ਚਲੇ ਗਏ?
ਹੁਣ ਬੈਠੇ ਨੇ, ਪਰ ਇੱਕ ਮੈਂ ਬਾਈ ਜੀ ਹੁਣੇ ਤੁਹਾਨੂੰ ਵੱਡੀ ਅਪਡੇਟ ਦੇ ਰਿਹਾ ਵੀ ਖਬਰ ਇਹ ਆ ਰਹੀ ਆ ਵੀ ਪੁਲਿਸ ਦੀ ਜਿਹੜੀ ਸਹਿਮਤੀ ਬਣ ਚੁੱਕੀ ਹੈ, ਇਹ ਸਾਰੇ ਉਹਨਾਂ ਦੇ ਨਾਲ, ਧਰਨਾਕਾਰੀਆਂ ਦੇ ਨਾਲ।
ਜੀ
ਤੇ ਭਾਨਾ ਸਿੱਧੂ ਨੂੰ 6 ਦਿਨਾਂ ਦੇ ਵਿੱਚ ਵਿੱਚ ਉਹਦੇ ਪਰਚੇ ਜਿਹੜੇ ਹੈਗੇ ਆ ਰੱਦ ਕਰਨ ਦੀ ਜਾਂ ਉਹਨੂੰ ਰਿਹਾ ਕਰਨ ਦੀ ਗੱਲ ਜਿਹੜੀ ਸਾਹਮਣੇ ਆ ਗਈ ਆ। ਜਿਹੜੇ ਨੌਜਵਾਨ ਅੱਜ ਗ੍ਰਿਫਤ ਦੇ ਵਿੱਚ ਹਿਰਾਸਤ 'ਚ ਲਏ ਸੀਗੇ, ਉਹਨਾਂ ਨੂੰ ਅੱਜ ਹੀ ਛੱਡਿਆ ਜਾਊਗਾ ਤੇ ਜਿਹੜੀ ਸਹਿਮਤੀ ਦੀ ਖਬਰ ਹੈ ਉਹ ਸਾਹਮਣੇ ਆ ਚੁੱਕੀ ਹੈ ਬਾਈ।
ਔਰ ਇਹ ਓਨੇ ਦਿਨ ਤੱਕ ਇਹ ਧਰਨਾ ਲਾਉਣਗੇ ਜਾਂ ਇਸ ਬਾਰੇ ਕੋਈ ਅਪਡੇਟ ਨਹੀਂ ਹੈ ਹਾਲੇ?
ਨਹੀਂ, ਇਸ ਬਾਰੇ ਹਲੇ ਪਤਾ ਨਹੀਂ, ਕਿਉਂਕਿ ਵਿੱਚ ਹੀ ਤੁਹਾਡੀ ਕੋਲ ਆ ਗਈ, ਨਾਲ ਹੀ ਜਿਹੜੇ ਹੈਗੇ ਆ ਉੱਥੇ ਜਸਕਰਨ ਸਿੰਘ ਜੀ ਪੁਲਿਸ ਅਧਿਕਾਰੀ, ਉਹ ਇਸ ਤਮਾਮ ਚੀਜ਼ਾਂ ਦੇ ਉੱਤੇ ਦੇ ਰਹੇ ਸੀਗੇ ਡਿਟੇਲ ਦੇ ਵਿੱਚ। ਤਾਂ ਮੁੱਢਲੀ ਖਬਰ ਇਹੀ ਆ ਬਾਈ ਵੀ ਸਹਿਮਤੀ ਬਣ ਚੁੱਕੀ ਹੈ, ਤਾਂ ਇਹ ਬਿਨਾਂ ਸ਼ਰਤ ਤੋਂ ਰਿਹਾ ਸ਼ਾਇਦ ਜਿਹੜੀ ਹੈਗੀ ਗੱਲ ਸਾਹਮਣੇ ਆ ਰਹੀ ਹੈ ਵੀ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਊਗਾ। ਹਾਂਜੀ,
ਬਹੁਤ ਧੰਨਵਾਦ ਥਲੀ ਸਾਹਿਬ, ਤੁਸੀਂ ਆਪਣਾ ਧਿਆਨ ਰੱਖੋ ਔਰ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੀ ਗੱਲ ਤੁਸੀਂ ਅੱਜ ਰੱਖੀ, ਇਹਦੇ ਲਈ ਤੁਹਾਨੂੰ ਮੁਬਾਰਕਬਾਦ ਹੈ।
ਬਹੁਤ ਸ਼ੁਕਰੀਆ ਬਾਈ, thank you.
ਧੰਨਵਾਦ।